ਕੋਈ ਵੀ ਬੰਦਾ ਪੋਲੀਟੀਕਲੀ ਇੰਟਰਫੀਅਰ ਨਹੀਂ ਕਰੂਗਾ, ਕੋਈ ਵੀ ਕਿਸੇ ਨੂੰ ਛੁਡਾਉਣ ਦੀ ਗੱਲ ਨਹੀਂ ਕਰੂਗਾ, ਕੋਈ ਵੀ ਕਿਸੇ ਕੰਮ 'ਚ ਇਨਵੋਲਵ ਨਹੀਂ ਹੋਊਗਾ, ਬਲਕਿ ਜਿੱਥੇ ਨਸ਼ਿਆਂ ਦੇ ਅਗੇਂਸਟ ਮੁਹਿੰਮ ਹੋਊਗੀ, ਉਹਨੂੰ ਹੋਰ ਸਟਰੋਂਗ ਕਰਨ ਲਈ, ਉਹਨੂੰ ਹੋਰ ਤਾਕਤ ਦੇਣ ਦੇ ਲਈ ਸਾਰੇ ਇੱਕ ਮੁੱਠ ਇਕਜੁੱਟ ਹੋ ਕੇ ਉਸ ਲੜਾਈ ਦਾ ਸਾਥ ਦੇਣਗੇ। ਇਹ ਵੀ ਨਾਲ ਦੀ ਨਾਲ ਹੋਇਆਗਾ, ਕਿਤੇ ਕੋਈ ਵੀ ਕਿਸੇ ਕਿਸਮ ਦੀ ਐਫ ਆਈ ਆਰ ਕਰਨ ਦੇ ਅੰਦਰ ਜਾਂ ਦੋਸ਼ੀ ਨੂੰ ਫੜਨ ਦੇ ਅੰਦਰ ਜਾਂ ਦੋਸ਼ੀ ਦੀ ਚਾਰਜ ਸ਼ੀਟ ਫਾਈਲ ਕਰਨ ਦੇ ਅੰਦਰ ਜਿਸ ਲੈਵਲ ਤੇ ਵੀ ਡਿਲੇ ਹੋਊਗੀ ਤਾਂ ਉਹ ਵੀ ਬਰਦਾਸ਼ਤ ਨਹੀਂ ਹੋਊਗੀ, ਕਿਉਂਕਿ ਇਹ ਵੀ ਇੱਕ ਮੈਕੈਨਿਜ਼ਮ ਆ, ਸਾਰੇ ਕੇਸ ਨੂੰ ਤਿਆਰ ਕਰਕੇ ਅਦਾਲਤ ਦੇ ਅੰਦਰ ਲੈ ਕੇ ਜਾਣਾ, ਫਿਰ ਅਦਾਲਤਾਂ ਦਾ ਕੰਮ ਆ ਸਜ਼ਾ ਦੇਣੀ ਜਾਂ ਉਹਦਾ ਕੀ ਹੋਣਾਗਾ, ਉਹ ਇੱਕ ਅਲੱਗ ਪ੍ਰਕਿਰਿਆ ਗੀ। ਜਿਹੜੇ ਡਰੱਗ ਪੈਡਲਰ, ਜਿਨ੍ਹਾਂ ਡਰੱਗ ਪੈਡਲਰ ਨੇ, ਨਸ਼ੇ ਤਸਕਰਾਂ ਨੇ ਆਪਣੀ ਪ੍ਰਾਪਰਟੀ ਜਿਹੜੀ ਆ ਉਹ ਨਸ਼ੇ ਵੇਚ ਕੇ ਬਣਾਈ ਆ, ਲੋਕਾਂ ਨੂੰ ਨਸ਼ਿਆਂ 'ਚ ਗਲਤਾਨ ਕਰਕੇ ਲਾਈ ਆ ਔਰ ਸੁਸਾਇਟੀ ਦੇ ਅੰਦਰ ਆਪਣਾ ਮਾੜਾ ਕਾਰੋਬਾਰ ਕੀਤਾਗਾ, ਉਹਨਾਂ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਆ ਉਹ ਵੀ ਆਇਡੈਂਟੀਫਾਈ ਕੀਤੀ ਜਾ, ਜਿਹੜੀ ਪ੍ਰਾਪਰਟੀ ਅਟੈਚ ਨਹੀਂ ਹੋਈ ਸੋ ਉਸ ਪ੍ਰਾਪਰਟੀ ਨੂੰ ਜਲਦੀ ਅਟੈਚ ਕੀਤਾ ਜਾਊਗਾ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਨਸ਼ੇ ਦੇ ਕਾਰੋਬਾਰ ਦੇ ਅੰਦਰ ਆ, ਨਜਾਇਜ਼ ਕਮਾਈ ਜਿਹੜੀ ਕੀਤੀ ਆ, ਉਹ ਤੋਂ ਕੋਈ ਨਜਾਇਜ਼ ਪ੍ਰਾਪਰਟੀ ਨਾ ਬਣਾ ਸਕੇ। ਜਿਹੜੀ ਡਰੋਨ ਟੈਕਨੋਲੋਜੀ ਆ, ਐਂਟੀ ਡਰੋਨ ਜਿਹੜੀ ਡਰਾਈਵ ਆ, ਕਿ ਜਿਹੜਾ ਐਂਟੀ ਡਰੋਨ ਗਨਸ ਕਿਵੇਂ ਖਰੀਦਣੀਆਂ ਨੇ, ਪਰਚੇਜ਼ ਕਰਨੀਆਂ ਸੀ, ਉਹ ਟੈਕਨੋਲੋਜੀ ਜਿਹੜੀ ਆ ਦੇਖੀ ਹੈਗੀ, ਕਿਸ ਤਰ੍ਹਾਂ ਡਰੋਨ ਜਿਹੜੇ ਆਉਂਦੇ ਨੇ, ਸਰਹੱਦੋਂ ਪਾਰ ਡਰੋਨ ਆਉਂਦੇ ਨੇ। ਗੁਰਦਾਸਪੁਰ ਦੀ ਗੱਲ ਕਰੀਏ, ਪਠਾਨਕੋਟ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ ਕਰੀਏ, ਇੱਕ ਵੱਡਾ ਜਿਹੜਾ ਬਾਰਡਰ ਹੈਗਾ ਉਹ ਸਾਡਾ ਸਰਹੱਦ ਤੇ ਲੱਗਦਾ ਹੈਗਾ। ਸੋ ਉਹਦੇ ਅੰਦਰ ਜੋ ਡਰੋਨ ਦੇ ਰਾਹੀਂ ਨਸ਼ਾ ਆਉਂਦਾ ਹੈਗਾ, ਉਹਨੂੰ ਕਿੱਦਾਂ ਅਸੀਂ ਡਿਫਿਊਜ਼ ਕਰਨਾ, ਕਿੱਦਾਂ ਉਹਨੂੰ ਥੱਲੇ ਸੁੱਟਣਾ ਹੈਗਾ, ਉਹਦੇ ਲਈ ਅਸੀਂ ਨਵੀਂ ਜਿਹੜੀ ਟੈਕਨੋਲੋਜੀ ਆ ਉਹ ਅਡਾਪਟ ਕਰ ਰਹੇ ਹਾਂਗੇ। ਕੁਝ ਵੀ ਕਰਨਾ ਪਵੇ, ਕੋਈ ਵੀ ਚੀਜ਼ ਖਰੀਦਣੀ ਪਵੇ, ਨਵੀਂ ਟੈਕਨੀਕਸ ਜਿਹੜੀਆਂ ਨੇ ਖਰੀਦ ਰਹੇ ਹਾਂਗੇ ਤਾਂ ਕਿ ਨਸ਼ਿਆਂ ਨੂੰ ਜਿਹੜਾ ਉਹ ਬਿਲਕੁਲ ਖਤਮ ਕੀਤਾ ਜਾਵੇ। ਸਭ ਦੇ ਜਿਹੜੇ ਜਿੱਥੇ ਵੀ ਤਾਰ ਜੁੜਦੇ ਨੇਗੇ, ਚਾਹੇ ਉਹ ਫੋਰਨ 'ਚ ਬੈਠੇ ਨੇਗੇ, ਚਾਹੇ ਉਹ ਇੱਥੇ ਬੈਠੇ ਨੇਗੇ, ਜਿਹਦਾ ਵੀ ਤਾਰ ਜੁੜਦਾਗਾ ਉਹਨੂੰ ਫੋਰਨ 'ਚੋਂ ਵੀ ਲਿਆਂਦਾ ਜਾਊਗਾ, ਬਾਹਰਲੇ ਦੇਸ਼ਾਂ 'ਚੋਂ ਵੀ ਲਿਆਂਦਾ ਜਾਊਗਾ। ਨਸ਼ਾ ਤਸਕਰ ਚਾਹੇ ਇੱਥੇ ਬੈਠਾ, ਚਾਹੇ ਕੈਨੇਡਾ 'ਚ ਬੈਠਾ, ਚਾਹੇ ਜਰਮਨ 'ਚ ਬੈਠਾ, ਚਾਹੇ ਪਾਕਿਸਤਾਨ 'ਚ ਬੈਠਾਗਾ, ਉਹਨੂੰ ਕੇਂਦਰ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਉਹਨੂੰ ਲਿਆ ਕੇ ਪੰਜਾਬ 'ਚ ਜੋ ਲੈਂਡ ਆਫ the law ਆ, ਕਾਨੂੰਨ ਆ ਇਸ ਦੁਨੀਆ ਦਾ, ਇਸ ਧਰਤੀ ਦਾ ਕਾਨੂੰਨ ਆ, ਉਹਦੇ ਤਹਿਤ ਉਹਨੂੰ ਸਜ਼ਾ ਮਿਲੂਗੀ। ਤਿੰਨ ਸਾਲਾਂ 'ਚ ਹੁਣ ਤੱਕ ਕਿਤੇ ਜ਼ਿਆਦਾ ਕੰਮ ਹੋ ਚੁੱਕਿਆ, ਪਰ ਲੇਕਿਨ ਇਹ ਆਖਰੀ ਹਮਲਾ ਗਾ, ਇਹ ਆਖਰੀ ਹਮਲਾ ਗਾ ਜਦੋਂ ਮੈਂ ਸਮਝਦਾ ਜਿਹੜੇ ਜਿਹੜੇ ਨਸ਼ੇ ਨੇ ਉਹ ਪੰਜਾਬ ਤੋਂ ਜੜ੍ਹ ਤੋਂ ਖਤਮ ਹੋਣ। ਇਸ ਦੌਰਾਨ ਜੇ ਸਾਨੂੰ ਇਹ ਪਤਾ ਲੱਗੂ ਕਿ ਪੁਲਿਸ ਅਫਸਰ ਚਾਹੇ ਕੋਈ ਛੋਟਾ, ਚਾਹੇ ਕੋਈ ਵੱਡਾ ਜਾਂ ਕੋਈ ਹੋਰ ਵਿਅਕਤੀ ਜਿਹੜਾ ਕੋਈ ਨਸ਼ਾ ਕਰਦਾ ਪਾਇਆ ਗਿਆ, ਉਹਦੇ ਖਿਲਾਫ ਵੀ ਉਹੀ ਕਾਰਵਾਈ ਹੋਊ ਜਿਹੜੀ ਆਮ ਵਿਅਕਤੀ ਦੇ ਖਿਲਾਫ ਹੁੰਦੀ ਹੈ, ਕਿਉਂਕਿ ਕਾਨੂੰਨ ਤੋਂ ਤਾਂ ਕੋਈ ਵੀ ਵੱਡਾ ਵਿਅਕਤੀ ਹੋ ਨਹੀਂ ਸਕਦਾ, ਚਾਹੇ ਕੋਈ ਪ੍ਰਧਾਨ ਮੰਤਰੀ ਹੈ, ਚਾਹੇ ਕੋਈ ਮਤਲਬ ਕੋਈ ਮਿਨਿਸਟਰ ਆ, ਚਾਹੇ ਕੋਈ ਚੀਫ ਮਿਨਿਸਟਰ ਹੈ, ਕੋਈ ਵੀ ਵਿਅਕਤੀ ਆ, ਚਾਹੇ ਕੋਈ ਕਿਸੇ ਫੋਰਸ ਦਾ ਹੈਡ ਆ, ਕਾਨੂੰਨ ਤੋਂ ਕੋਈ ਵੀ ਵੱਡਾ ਨਹੀਂ ਹੈਗਾ, ਕਾਨੂੰਨ ਦੇ ਮੁਤਾਬਕ ਉਹਨੂੰ ਵੀ ਸਜ਼ਾ ਮਿਲੇਗੀ। ਥੋੜ੍ਹੇ ਦਿਨ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਕਿ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਦੀ ਜਿਹੜੀ ਆ ਉਹ ਪੰਜਾਬ ਸ਼ੁਰੂਆਤ ਕੀਤੀ ਜਾਵੇ, ਔਰ ਉਸ ਜਿਹੜੀ ਸਬ ਕਮੇਟੀ ਦਾ ਗਠਨ ਕੀਤਾ ਗਿਆ, ਉਸ ਸਬ ਕਮੇਟੀ ਦੇ ਅੰਦਰ ਮੈਨੂੰ ਬਤੌਰ ਉਹਦਾ ਚੇਅਰਮੈਨ ਬਣਾਇਆ ਗਿਆ ਔਰ ਮੇਰੇ ਨਾਲ ਲਾਲਜੀਤ ਭੁੱਲਰ ਜੀ, ਤਰਨਪ੍ਰੀਤ ਸੌਂਦ ਜੀ, ਅਮਨ ਅਰੋੜਾ ਜੀ, ਡਾਕਟਰ ਬਲਬੀਰ ਜੀ, ਇਹ ਸਾਰੇ ਮੈਂਬਰ ਸਾਹਿਬਾਨ ਲਾ ਕੇ ਅਸੀਂ ਪੂਰੇ ਪੰਜਾਬ ਦੇ ਅੰਦਰ ਸਾਰੇ ਅਫਸਰ ਸਾਹਿਬਾਨ ਦੇ ਨਾਲ ਮੀਟਿੰਗਾਂ ਕਰ ਰਹੇ ਹਾਂ। ਅੱਜ ਦੀ ਜਿਹੜੀ ਮੇਰੀ ਮੀਟਿੰਗ ਆ, ਪਹਿਲੀ ਮੀਟਿੰਗ ਤਰਨਤਾਰਨ ਆ ਔਰ ਸੈਕੰਡ ਮੀਟਿੰਗ ਪਠਾਨਕੋਟ ਆ, ਥਰਡ ਮੀਟਿੰਗ ਜਿਹੜੀ ਆ ਗੁਰਦਾਸਪੁਰ ਆ। ਸੋ ਸਾਰੇ ਅਫਸਰ ਸਾਹਿਬਾਨ ਦੇ ਨਾਲ ਮੀਟਿੰਗ ਹੋਈ ਆ ਔਰ ਸਾਰੇ ਅਫਸਰ ਸਾਹਿਬਾਨ ਨੇ ਯਕੀਨ ਦਿਵਾਇਆਗਾ ਕਿ ਤਰਨਤਾਰਨ ਨੂੰ ਪੰਜਾਬ ਦਾ ਅਸੀਂ ਪਹਿਲਾ ਡਿਸਟ੍ਰਿਕਟ ਬਣਾਵਾਂਗੇ ਜਿਹੜਾ ਨਸ਼ਾ ਮੁਕਤ ਹੋਊਗਾ। ਬਹੁਤ ਅੱਛੀ ਗੱਲ ਆ। ਸਾਰਿਆਂ ਨੇ ਆਪਣੇ ਆਪਣੇ ਪੁਲਿਸ ਸਟੇਸ਼ਨਾਂ ਦੀ ਗੱਲ ਕੀਤੀ ਆ, ਆਪਣੀਆਂ ਸਬ ਡਿਵੀਜ਼ਨਾਂ ਦੀ ਗੱਲ ਕੀਤੀ ਆ। ਸੋ ਸਾਰੇ ਐਮਐਲਏ ਸਾਹਿਬਾਨ ਨੇ ਆਪਣੇ ਵਿਊ ਰੱਖੇ ਨੇਗੇ ਔਰ ਮੈਨੂੰ ਜਿਸ ਤਰ੍ਹਾਂ ਬੜਾ ਖੁਸ਼ੀ ਹੋਈ ਕਿ ਸਾਡੇ ਮਨਜਿੰਦਰ ਸਿੰਘ ਲਾਲਪੁਰਾ ਜੀ ਨੇ ਕਿਹਾ ਕਿ ਉਹਨਾਂ ਦੇ ਹਲਕੇ ਦੇ ਅੱਸੀ ਪਿੰਡਾਂ ਨੇ ਅੱਸੀ ਪਿੰਡਾਂ ਨੇ ਮਤੇ ਪਾਏ ਨੇ, ਰੈਜੋਲੂਸ਼ਨ ਪਾਏ ਨੇ ਕਿ ਅਸੀਂ ਆਪਣੇ ਪਿੰਡਾਂ 'ਚ ਨਸ਼ੇ ਨਹੀਂ ਵਿਕਣ ਦੇਵਾਂਗੇ, ਨਸ਼ਿਆਂ ਨੂੰ ਖਤਮ ਕਰਾਂਗੇ। ਸੋ ਇਸੇ ਤਰ੍ਹਾਂ ਦਾ ਸਭ ਪ੍ਰਣ ਜਿਹੜਾ ਉਹ ਸਾਡੇ ਸਾਰੇ ਐਮਐਲਏ ਸਾਹਿਬਾਨ ਨੇ, ਸਾਰੇ ਚੇਅਰਮੈਨ ਸਾਹਿਬਾਨ ਨੇ ਲਿਆ ਗਾ ਔਰ ਸਾਰੇ ਅਫਸਰ ਸਾਹਿਬਾਨ ਨੇ ਯਕੀਨ ਦਿਵਾਇਆ ਗਾ ਕਿ ਅਸੀਂ ਸਾਰੇ ਖੁਦ ਨਾਲ ਲੱਗ ਕੇ ਪਿੰਡ-ਪਿੰਡ ਜਾਵਾਂਗੇ। ਇਸ ਮੁਹਿੰਮ ਨੂੰ ਜਿੱਥੇ ਨਸ਼ਾ ਤਸਕਰਾਂ ਦੇ ਖਿਲਾਫ ਵੱਡਾ ਹਮਲਾ ਹੋਊਗਾ, ਜਿੱਥੇ ਡਰੱਗ ਪੈਡਲਰ ਦੇ ਖਿਲਾਫ ਵੱਡਾ ਹਮਲਾ ਹੋਊਗਾ, ਉੱਥੇ ਸੁਸਾਇਟੀ ਨੂੰ ਜਿਹੜੀ ਆ, ਸਮਾਜ ਨੂੰ ਵੀ ਨਾਲ ਲੈ ਕੇ ਚੱਲਿਆ ਜਾਊ, ਕਿਉਂਕਿ ਜਦ ਤੱਕ ਸਮਾਜ ਨਾਲ ਨਹੀਂ ਚੱਲਦਾ, ਜਦ ਤੱਕ ਲੋਕ ਨਾਲ ਨਹੀਂ ਚੱਲਦੇ, ਜਦ ਤੱਕ ਚੁਣੇ ਹੋਏ ਪ੍ਰਤੀਨਿਧੀ ਨਾਲ ਨਹੀਂ ਚੱਕਦੇ, ਮੈਂ ਸਮਝਦਾ ਮੁਹਿੰਮ ਜਿਹੜੀ ਆ ਉਹ ਸਫਲ ਨਹੀਂ ਹੋ ਸਕਦੀ। ਸੋ ਬਹੁਤ ਅੱਛਾ ਲੱਗਿਆ ਅੱਜ ਦੀ ਮੀਟਿੰਗ ਦੇ ਅੰਦਰ। ਔਰ ਇਸ ਤੋਂ ਬਿਨਾਂ ਬਹੁਤ ਇੱਕ ਹੋਰ ਅੱਛੀ ਸ਼ੁਰੂਆਤ ਜਿਹੜੀ ਆ ਤਰਨਤਾਰਨ 'ਚ ਹੋਈ ਆ ਕਿ ਜਿਹੜੇ ਲਗਭਗ ਇਹਨਾਂ ਨੇ ਆਇਡੈਂਟੀਫਾਈ ਕੀਤੇ ਨੇਗੇ ਸਤਾਸੀ ਪਿੰਡ, ਸਤਾਸੀ ਵਿਲੇਜਰ ਜਿਹੜੇ ਨੇ ਉਹ ਆਇਡੈਂਟੀਫਾਈ ਕੀਤੇ ਨੇ, ਜਿਨ੍ਹਾਂ ਦੇ ਅੰਦਰ ਵਾਲੀਬਾਲ ਨੈਟ ਲਵਾਏ ਜਾਣਗੇ, ਵਾਲੀਬਾਲ ਦੀਆਂ ਕਿੱਟਾਂ ਵੰਡੀ ਜਾਣਗੀਆਂ, ਵਾਲੀਬਾਲ ਦੇ ਨੈਟ ਲਵਾਏ ਜਾਣਗੇ, ਯਾਨੀ ਕਿ ਸਪੋਰਟਸ ਵੱਲ ਸਪੋਰਟਸ ਵੱਲ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਊਗਾ। ਵੈਸੇ ਬਹੁਤ ਵੱਡੇ ਪੱਧਰ ਤੇ ਕੰਮ ਜਿਹੜਾ ਉਹ ਸਪੋਰਟਸ ਦੇ ਅੰਦਰ ਹੋ ਰਿਹਾ, ਪਰ ਲੇਕਿਨ ਇੱਕ ਵਿਸ਼ੇਸ਼ ਉਪਰਾਲਾ ਜਿਹੜਾ ਉਹ ਵੀ ਹੋ ਰਿਹਾ ਤਾਂ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਖੇਡਾਂ ਵੱਲ ਲਾਇਆ ਜਾਵੇ, ਸਪੋਰਟਸ ਵੱਲ ਲਾਇਆ ਜਾਵੇ। ਸੋ ਮੈਂ ਸਮਝਦਾ ਕਿ ਜੋ ਨਸ਼ਿਆਂ ਦੇ ਵਿਰੁੱਧ ਜੰਗ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ੁਰੂਆਤ ਕੀਤੀ ਆ, ਉਹਦੇ ਅੰਦਰ ਭਰਵਾਂ ਹੁੰਗਾਰਾ ਜਿਹੜਾ ਉਹ ਜ਼ਿਲ੍ਹਾ ਤਰਨਤਾਰਨ ਵੱਲੋਂ ਮਿਲ ਰਿਹਾ ਔਰ ਸਾਰੇ ਅਧਿਕਾਰੀਆਂ ਵੱਲੋਂ ਮਿਲ ਰਿਹਾ ਔਰ ਸਭ ਨੇ ਪ੍ਰਣ ਕੀਤਾ ਗਿਆ ਔਰ ਸਭ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਨੇਗੀਆਂ ਕਿ ਕਿਸੇ ਕਿਸਮ ਦੀ ਜਿਹੜੀ ਆ ਉਹ ਢਿੱਲ ਬਰਦਾਸ਼ਤ ਨਹੀਂ ਹੋਊਗੀ। ਕੋਈ ਵੀ ਬੰਦਾ ਪੋਲੀਟੀਕਲ ਇੰਟਰਫੀਅਰ ਨਹੀਂ ਕਰੂਗਾ, ਕੋਈ ਵੀ ਕਿਸੇ ਨੂੰ ਛੁਡਾਉਣ ਦੀ ਗੱਲ ਨਹੀਂ ਕਰੂਗਾ, ਕੋਈ ਵੀ ਕਿਸੇ ਕੰਮ 'ਚ ਇਨਵੋਲਵ ਨਹੀਂ ਹੋਊਗਾ, ਬਲਕਿ ਜਿੱਥੇ ਨਸ਼ਿਆਂ ਦੇ ਅਗੇਂਸਟ ਮੁਹਿੰਮ ਹੋਊਗੀ ਉਹਨੂੰ ਹੋਰ ਸਟਰੋਂਗ ਕਰਨ ਲਈ, ਉਹਨੂੰ ਹੋਰ ਤਾਕਤ ਦੇਣ ਦੇ ਲਈ ਸਾਰੇ ਇੱਕ ਮੁੱਠ ਤੇ ਇਕਜੁੱਟ ਹੋ ਕੇ ਉਸ ਲੜਾਈ ਦਾ ਸਾਥ ਦੇਣਗੇ। ਔਰ ਇਹ ਵੀ ਨਾਲ ਦੀ ਨਾਲ ਹੋਇਆ ਗਿਆ ਕਿਤੇ ਕੋਈ ਵੀ ਕਿਸੇ ਕਿਸਮ ਦੀ ਐਫ ਆਈ ਆਰ ਕਰਨ ਦੇ ਅੰਦਰ ਜਾਂ ਦੋਸ਼ੀ ਨੂੰ ਫੜਨ ਦੇ ਅੰਦਰ ਜਾਂ ਦੋਸ਼ੀ ਦੀ ਚਾਰਜ ਸ਼ੀਟ ਫਾਈਲ ਕਰਨ ਦੇ ਅੰਦਰ ਜਿਸ ਲੈਵਲ ਤੇ ਵੀ ਡਿਲੇ ਹੋਊਗੀ ਤਾਂ ਉਹ ਵੀ ਬਰਦਾਸ਼ਤ ਨਹੀਂ ਹੋਊਗੀ, ਕਿਉਂਕਿ ਇਹ ਵੀ ਇੱਕ ਮੈਕੈਨਿਜ਼ਮ ਆ ਸਾਰੇ ਕੇਸ ਨੂੰ ਤਿਆਰ ਕਰਕੇ ਅਦਾਲਤ ਦੇ ਅੰਦਰ ਲੈ ਕੇ ਜਾਣਾ, ਫਿਰ ਅਦਾਲਤਾਂ ਦਾ ਕੰਮ ਆ ਸਜ਼ਾ ਦੇਣੀ ਜਾਂ ਉਹਦਾ ਕੀ ਹੋਣਾਗਾ ਉਹ ਇੱਕ ਅਲੱਗ ਪ੍ਰਕਿਰਿਆ ਗੀ। ਸੋ ਉਸ ਪ੍ਰਕਿਰਿਆ ਤੱਕ ਲੈ ਕੇ ਜਾਣਾ ਮੈਂ ਸਮਝਦਾ ਸਾਡੇ ਪੁਲਿਸ ਅਫਸਰ ਦੀ ਡਿਊਟੀ ਆ। ਸੋ ਉਹ ਸਾਰੇ ਡਿਊਟੀ ਜਿਹੜੇ ਨੇ ਤਨਦੇਹੀ ਨਾਲ ਨਿਭਾਉਣਗੇ। ਔਰ ਇਸ ਤੋਂ ਬਿਨਾਂ ਜਿਹੜੇ ਡਰੱਗ ਪੈਡਲਰ, ਜਿਨ੍ਹਾਂ ਡਰੱਗ ਪੈਡਲਰ ਨੇ, ਨਸ਼ੇ ਤਸਕਰਾਂ ਨੇ ਆਪਣੀ ਪ੍ਰਾਪਰਟੀ ਜਿਹੜੀ ਆ ਉਹ ਨਸ਼ੇ ਵੇਚ ਕੇ ਬਣਾਈ ਆ, ਲੋਕਾਂ ਨੂੰ ਨਸ਼ਿਆਂ 'ਚ ਗਲਤਾਨ ਕਰਕੇ ਲਾਈ ਆ ਔਰ ਸੁਸਾਇਟੀ ਦੇ ਅੰਦਰ ਆਪਣਾ ਮਾੜਾ ਕਾਰੋਬਾਰ ਕੀਤਾ ਗਾ, ਉਹਨਾਂ ਸਾਰਿਆਂ ਦੀ ਪ੍ਰਾਪਰਟੀ ਜਿਹੜੀ ਆ ਉਹ ਵੀ ਆਇਡੈਂਟੀਫਾਈ ਕੀਤੀ ਜਾ ਰਹੀ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਉਹ ਸਾਰੀ ਪ੍ਰਾਪਰਟੀ ਜਿਨ੍ਹਾਂ ਦੀ ਤਾਂ ਅਟੈਚ ਹੋ ਚੁੱਕੀ ਆ, ਬਹੁਤ ਸਾਰਿਆਂ ਦੀ ਅਟੈਚ ਹੋ ਚੁੱਕੀ ਆ, ਐਸਐਸਪੀ ਸਾਹਿਬ ਨੇ ਦੱਸਿਆ ਕਿ ਬਹੁਤ ਸਾਰੀਆਂ ਅਟੈਚ ਹੋ ਚੁੱਕੀਆਂ ਨੇਗੀਆਂ, ਤਾਂ ਜਿਹੜੀ ਅਟੈਚ ਨਹੀਂ ਹੋਈ, ਜਿਹੜੀ ਪ੍ਰਾਪਰਟੀ ਅਟੈਚ ਨਹੀਂ ਹੋਈ, ਸੋ ਉਸ ਪ੍ਰਾਪਰਟੀ ਨੂੰ ਜਲਦੀ ਅਟੈਚ ਕੀਤਾ ਜਾਊਗਾ, ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਨਸ਼ੇ ਦੇ ਕਾਰੋਬਾਰ ਦੇ ਅੰਦਰ ਆ, ਉਹ ਨਜਾਇਜ਼ ਕਮਾਈ ਜਿਹੜੇ ਕੀਤੀ ਆ, ਉਹ ਤੋਂ ਕੋਈ ਨਜਾਇਜ਼ ਪ੍ਰਾਪਰਟੀ ਨਾ ਬਣਾ ਸਕੇ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਐਨੀ ਕੁਐਰੀਜ਼?
ਸਰ,
ਸਰ, ਜਿਹੜੇ ਆਪਣੇ ਕਿਸਾਨਾਂ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਕਿ ਸਾਨੂੰ ਅਰੈਸਟ ਕੀਤਾ ਜਾ ਰਿਹਾ, ਚੰਡੀਗੜ੍ਹ ਅੰਦੋਲਨ ਨਹੀਂ ਕੀਤਾ ਜਾ ਰਿਹਾ, ਕੀ?
ਦੇਖੋ, ਅੱਜ ਦੀ ਆਪਾਂ ਡਰੱਗ ਤੇ ਗੱਲ ਕਰੀਏ, ਨਸ਼ਿਆਂ ਦੀ ਗੱਲ ਤੇ, ਪਲੀਜ਼
ਖਾਸ ਕਰਕੇ ਬਾਰਡਰ, ਜਿਹੜੇ ਬਾਰਡਰ ਜ਼ਿਲ੍ਹੇ ਨੇ, ਤਰਨਤਾਰਨ ਵੀ ਉਹਨਾਂ ਨੂੰ ਜਿਹਨੂੰ ਤੁਸੀਂ ਫਸਟ ਕਿਹਾ ਕਿ ਆਪਾਂ ਨੂੰ ਕਰਾਂਗੇ,
ਸਰ।
ਜੀ।
ਜਿਹੜੇ ਬਾਕੀ ਖਾਸ ਕਰਕੇ ਜਿਹੜੇ ਡਰੋਨ ਜਿਹੜੇ ਪਾਕਿਸਤਾਨ ਵੱਲੋਂ ਜਾਂ ਇੱਥੇ ਆਉਂਦੇ, ਉਹਨਾਂ ਵਾਸਤੇ
ਬਿਲਕੁਲ, ਕੱਲ੍ਹ ਹੀ ਅਸੀਂ ਜਿਹੜੀ ਡਰੋਨ ਟੈਕਨੋਲੋਜੀ ਆ, ਐਂਟੀ ਡਰੋਨ ਜਿਹੜੀ ਡਰਾਈਵ ਆ, ਕਿ ਜਿਹੜਾ ਐਂਟੀ ਡਰੋਨ ਗਨਸ ਕਿਵੇਂ ਖਰੀਦਣੀਆਂ ਨੇ, ਪਰਚੇਜ਼ ਕਰਨੀਆਂ ਸੀ, ਉਹ ਟੈਕਨੋਲੋਜੀ ਜਿਹੜੀ ਆ ਦੇਖੀ ਹੈਗੀ। ਔਰ ਉਸ ਦੇ ਅੰਦਰ ਅੱਜ ਕੱਲ੍ਹ ਸਾਡੇ ਡੀਜੀਪੀ ਸਾਹਿਬਾਨ ਨੇ ਤਿੰਨ ਕੰਪਨੀਆਂ ਆਈਆਂ ਸੀਗੀਆਂ ਕਿ ਕਿਸ ਤਰ੍ਹਾਂ ਡਰੋਨ ਜਿਹੜੇ ਆਉਂਦੇ ਨੇ, ਸਰਹੱਦੋਂ ਪਾਰ ਡਰੋਨ ਆਉਂਦੇ ਨੇ, ਕਿਉਂਕਿ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਹੈ। ਤਰਨਤਾਰਨ ਦੀ ਮੈਂ ਗੱਲ ਕਰਾਂ, ਗੁਰਦਾਸ ਦੀ ਗੁਰਦਾਸਪੁਰ ਦੀ ਗੱਲ ਕਰੀਏ, ਪਠਾਨਕੋਟ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ ਕਰੀਏ, ਇੱਕ ਵੱਡਾ ਜਿਹੜਾ ਬਾਰਡਰ ਹੈਗਾ ਉਹ ਸਾਡਾ ਸਰਹੱਦ ਤੇ ਲੱਗਦਾ ਹੈਗਾ। ਸੋ ਉਹਦੇ ਅੰਦਰ ਜੋ ਡਰੋਨ ਦੇ ਰਾਹੀਂ ਨਸ਼ਾ ਆਉਂਦਾ ਗਾ, ਉਹਨੂੰ ਕਿੱਦਾਂ ਅਸੀਂ ਡਿਫਿਊਜ਼ ਕਰਨਾ, ਕਿੱਦਾਂ ਉਹਨੂੰ ਨਿਊਟਰਲਾਈਜ਼ ਕਰਨਾ ਗਾ, ਕਿੱਦਾਂ ਉਹਨੂੰ ਥੱਲੇ ਸੁੱਟਣਾ ਗਾ, ਉਹਦੇ ਲਈ ਅਸੀਂ ਨਵੀਂ ਜਿਹੜੀ ਟੈਕਨੋਲੋਜੀ ਆ ਉਹ ਅਡਾਪਟ ਕਰ ਰਹੇ ਹਾਂਗੇ। ਸੋ ਅਸੀਂ ਕੱਲ੍ਹ ਮੋਡਿਊਲ ਤੋਂ ਦੇਖੇ ਨੇਗੇ, ਅਸੀਂ ਉਹ ਸਾਰਾ ਦਾ ਸਟੱਡੀ ਕਰ ਰਹੇ ਹਾਂਗੇ। ਬੜੀ ਜਲਦੀ ਜਿਹੜਾ ਉਹ ਪੰਜਾਬ ਪੁਲਿਸ ਦੀ ਜਿਹੜੀ ਫੋਰਸ ਦੇ ਅੰਦਰ ਉਹਨੂੰ ਸ਼ਾਮਿਲ ਕੀਤਾ ਜਾਊਗਾ। ਸੋ ਬਿਲਕੁਲ ਕੁਝ ਵੀ ਕਰਨਾ ਪਵੇ, ਕੋਈ ਵੀ ਚੀਜ਼ ਖਰੀਦਣੀ ਪਵੇ, ਨਵੀਂ ਟੈਕਨੀਕਸ ਜਿਹੜੀਆਂ ਨੇ ਅਸੀਂ ਖਰੀਦ ਰਹੇ ਹਾਂਗੇ ਤਾਂ ਕਿ ਨਸ਼ਿਆਂ ਨੂੰ ਜਿਹੜਾ ਉਹ ਬਿਲਕੁਲ ਖਤਮ ਕੀਤਾ ਜਾਵੇ।
ਮੰਤਰੀ ਸਾਹਿਬ,
ਸਰ, ਜਿਹੜੇ ਵੱਡੇ ਸਰ ਜਿਹੜੇ ਵੱਡੇ ਮਗਰਮੱਛ ਆ, ਜਿਵੇਂ ਆਪਾਂ ਕਹਿ ਸਕਦੇ ਹਾਂ, ਜਿਹੜੇ ਕਿਲੋਆਂ 'ਚ ਕੰਮ ਕਰਦੇ, ਉਹਨਾਂ ਵਾਸਤੇ ਕੋਈ ਨਵੀਂ ਸਟ੍ਰੈਟਜੀ ਵੀ ਅਪ- ਅਪਣਾਈ ਜਾ ਰਹੀ ਹੈ ਜੀ?
ਬਿਲਕੁਲ ਜੀ, ਨਵੀਂ ਟੈਕਨੋਲੋਜੀ ਇਹੀ ਆ ਕਿ ਸਭ ਦੇ ਜਿਹੜੇ ਜਿੱਥੇ ਵੀ ਤਾਰ ਜੁੜਦੇ ਨੇਗੇ, ਚਾਹੇ ਉਹ ਫੋਰਨ 'ਚ ਬੈਠੇ ਨੇਗੇ, ਚਾਹੇ ਉਹ ਇੱਥੇ ਬੈਠੇ ਨੇਗੇ, ਜਿਹਦਾ ਵੀ ਤਾਰ ਜੁੜਦਾ ਗਾ ਉਹਨੂੰ ਫੋਰਨ 'ਚੋਂ ਵੀ ਲਿਆਂਦਾ ਜਾਊਗਾ, ਬਾਹਰਲੇ ਦੇਸ਼ਾਂ 'ਚੋਂ ਵੀ ਲਿਆਂਦਾ ਜਾਊਗਾ। ਕਿਉਂਕਿ ਐਸਐਸਪੀ ਸਾਹਿਬ ਨੇ ਦੱਸਿਆ ਗਾ ਕਿ ਇੱਕ ਦੋ ਕੇਸ ਜਿਹੜੇ ਨੇਗੇ ਉਹ ਸਾਹਮਣੇ ਆਏ ਸੀਗੇ, ਉਹਨਾਂ ਨੇ ਉਹ ਪ੍ਰੋਸੈਸ ਜਿਹੜਾ ਸ਼ੁਰੂ ਕੀਤਾ ਗਾ। ਸੋ ਬਿਲਕੁਲ ਨਸ਼ਾ ਤਸਕਰ ਚਾਹੇ ਇੱਥੇ ਬੈਠਾ, ਚਾਹੇ ਕੈਨੇਡਾ 'ਚ ਬੈਠਾ, ਚਾਹੇ ਜਰਮਨ 'ਚ ਬੈਠਾ, ਚਾਹੇ ਪਾਕਿਸਤਾਨ 'ਚ ਬੈਠਾ ਗਾ, ਉਹਨੂੰ ਕੇਂਦਰ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਉਹਨੂੰ ਲਿਆ ਕੇ ਪੰਜਾਬ 'ਚ ਜੋ ਲੈਂਡ ਆਫ the law ਆ, ਕਾਨੂੰਨ ਆ ਇਸ ਦੁਨੀਆ ਦਾ, ਇਸ ਧਰਤੀ ਦਾ ਕਾਨੂੰਨ ਆ, ਉਹਦੇ ਤਹਿਤ ਉਹਨੂੰ ਸਜ਼ਾ ਮਿਲੂਗੀ।
ਮੰਤਰੀ ਸਾਹਿਬ, ਲੋਕ ਇਹ ਕਹਿੰਦੇ ਆ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਜਾਗੀ ਬਹੁਤ ਦੇਰ ਬਾਅਦ ਆ।
ਮੰਤਰੀ ਸਾਹਿਬ, ਜਿਹੜੇ ਲੋਕ ਸਰਕਾਰ ਨੂੰ ਦੱਸਣਗੇ ਵੀ ਆਹ ਨਸ਼ਾ ਵੇਚਦੇ ਆ, ਉਹਨਾਂ ਦੀ ਸੁਰੱਖਿਆ ਦਾ ਕੀ ਪ੍ਰਬੰਧ ਹੈ?
ਬਿਲਕੁਲ ਜੀ, ਮੈਂ ਅੱਜ ਹੀ ਐਸਐਸਪੀ ਸਾਹਿਬ ਨੂੰ ਇਹੀ ਬੇਨਤੀ ਕੀਤੀ ਹੈ ਕਿ ਇੱਕ ਥੋੜੇ ਬੰਦਿਆਂ ਦੇ ਗਰੁੱਪ ਜਿਹੜੇ ਨੇ ਉਹ ਅਡਾਪਟ ਕਰ ਬਣਾਏ ਜਾਣ, WhatsApp group ਜਾਂ ਜਿਹੜੀ ਇਨਫੋਰਮੇਸ਼ਨ ਉਹਨੂੰ ਨਵੇਂ ਤਰੀਕੇ ਨਾਲ ਲਿਆ ਜਾਵੇ, ਉਹਨਾਂ ਦੇ ਨਾਮ ਜਿਹੜੇ ਨੇ ਹੰਡਰਡ ਪਰਸੈਂਟ ਗੁਪਤ ਰੱਖੇ ਜਾਣਗੇ ਔਰ ਉਹਨਾਂ ਦੀ ਜਿਹੜੀ ਸੁਰੱਖਿਆ ਗੀ ਉਹ ਪੰਜਾਬ ਸਰਕਾਰ ਯਕੀਨੀ ਬਣਾਊਗੀ।
ਚੀਮਾ ਸਾਹਿਬ, ਜਿਸ ਤਰ੍ਹਾਂ ਕਿ ਅ, ਇਹਨਾਂ ਨੇ ਅ, ਜਿਹੜੇ ਖਡੂਰ ਸਾਹਿਬ ਦੇ
ਮੰਤਰੀ ਸਾਹਿਬ, ਲੋਕ ਇਹ ਕਹਿੰਦੇ ਆ ਕਿ ਪੰਜਾਬ ਸਰਕਾਰ ਜਾਗੀ ਬਹੁਤ ਦੇਰ ਬਾਅਦ ਹੈ।
ਨਹੀਂ, ਪਿਛਲੇ ਤਿੰਨ ਸਾਲਾਂ ਤੋਂ ਲਗਾਤਾਰ ਜਿਹੜਾ ਅਸੀਂ ਨਸ਼ਿਆਂ ਤੇ ਵਾਰ ਕਰ ਰਹੇ ਹਾਂ। ਪਿਛਲੇ ਤਿੰਨ ਸਾਲਾਂ ਦੇ ਅੰਦਰ ਜੇ ਆਪਾਂ ਕੰਪੈਰੀਜ਼ਨ ਕਰੀਏ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ, ਤਿੰਨ ਸਾਲਾਂ 'ਚ ਹੁਣ ਤੱਕ ਕਿਤੇ ਜ਼ਿਆਦਾ ਕੰਮ ਹੋ ਚੁੱਕਿਆ, ਪਰ ਲੇਕਿਨ ਇਹ ਆਖਰੀ ਹਮਲਾ ਗਾ, ਇਹ ਆਖਰੀ ਹਮਲਾ ਗਾ ਜਦੋਂ ਮੈਂ ਸਮਝਦਾ ਜਿਹੜੇ ਜਿਹੜੇ ਨਸ਼ੇ ਨੇ ਉਹ ਪੰਜਾਬ ਤੋਂ ਜੜ੍ਹ ਤੋਂ ਖਤਮ ਹੋਣਗੇ।
ਖਡੂਰ, ਜਿਸ ਤਰ੍ਹਾਂ ਖਡੂਰ ਸਾਹਿਬ 'ਚ ਅਡੋਪਟ ਕੀਤੇ ਗਏ ਕਿ ਪਿੰਡਾਂ ਨੇ, ਜਿਹੜੀ
ਮੁੰਡੇ ਮਰੇ, ਮੌਤਾਂ ਕਿੰਨੀਆਂ ਹੋਈਆਂ?
ਹਾਂਜੀ,
ਪੰਚਾਇਤਾਂ ਨੇ ਅਡੋਪਟ ਕੀਤਾ ਹੈ ਕਿ ਆਪਾਂ ਇਸ ਪਿੰਡ 'ਚ ਨਸ਼ਾ ਨਹੀਂ ਵੇਚਣ ਦੇਵਾਂਗੇ, ਜਿਸ ਤਰ੍ਹਾਂ ਮਤੇ ਪਾਏ ਨੇ, ਕਿ ਬਾਕੀ ਹੋਰ ਵੀ ਜਿਹੜੇ ਅਹ, ਜਿੱਥੇ ਬੈਠੇ ਨੇ ਸਾਰੀ ਜਗ੍ਹਾ।
ਬਿਲਕੁਲ ਇਹੀ ਸਾਰੇ ਐਮਐਲਏ ਸਾਹਿਬਾਨ ਨੇ ਵਿਸ਼ਵਾਸ ਦਿਵਾਇਆ ਗਿਆ, ਸਾਡੇ ਚੇਅਰਮੈਨ ਸਾਹਿਬਾਨ ਨੇ ਵਿਸ਼ਵਾਸ ਦਿਵਾਇਆ ਗਿਆ ਕਿ ਪਿੰਡ ਪਿੰਡ ਜਾਣਗੇ, ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ, ਸਾਰੇ ਅਫਸਰ ਸਾਹਿਬਾਨ ਨੂੰ ਨਾਲ ਲੈ ਕੇ ਜਾਣਗੇ, ਐਸਡੀਐਮ ਸਾਹਿਬਾਨ, ਡੀਐਸਪੀ ਸਾਹਿਬਾਨ, ਤਹਿਸੀਲਦਾਰ ਸਾਹਿਬਾਨ ਸਾਰੇ ਜਾਣਗੇ, ਲੋਕਾਂ ਨੂੰ ਪ੍ਰੇਰਿਤ ਕਰਨ। ਇੱਕ ਮੁਹਿੰਮ ਦੇ ਤੌਰ ਤੇ ਲਵਾਂਗੇ। ਇੱਕ ਜਿਹੜੀ ਵੱਡੀ ਮੁਹਿੰਮ ਆ ਉਹਦੀ ਸ਼ੁਰੂਆਤ ਹੋਈ ਆ, ਉਹ ਮੁਹਿੰਮ ਦੇ ਤਹਿਤ ਜਦੋਂ ਸੁਸਾਇਟੀ ਨਾਲ ਇਨਵੋਲਵ ਹੋਊ, ਜਦੋਂ ਲੋਕ ਨਾਲ ਇਨਵੋਲਵ ਹੋਣਗੇ, ਤਾਂ ਮੈਂ ਸਮਝਦਾ ਜਿਹੜਾ ਇਹਦਾ ਖਾਤਮਾ ਹੋਊਗਾ।
ਜਿਵੇਂ ਜਿਵੇਂ ਗੈਂਗਸਟਰ।
ਚੀਮਾ ਸਾਹਿਬ, ਇੱਕ ਮੇਰਾ ਅ, ਸਵਾਲ ਹੈ ਕਿ ਜਿਸ ਤਰ੍ਹਾਂ ਅ, ਜਿਨ੍ਹਾਂ ਦੀ ਡਿਊਟੀ ਜਾਂ ਜਿਨ੍ਹਾਂ ਦਾ ਅ, ਲੋਕੀ ਵਿਸ਼ਵਾਸ ਕਰਦੇ ਨੇ ਕਿ ਅ, ਜੇ ਆਪਾਂ ਕੋਈ ਇਨਫੋਰਮੇਸ਼ਨ ਸ਼ੇਅਰ ਕਰਦੇ ਹਾਂ ਤੇ ਉਹਨਾਂ ਦੇ ਉੱਪਰ ਕਾਰਵਾਈ ਹੋਏਗੀ, ਲੇਕਿਨ ਕਈ ਇਸ ਤਰ੍ਹਾਂ ਦੇ ਪਾਸਟ 'ਚ ਪਾਏ ਗਏ ਨੇ ਕਿ ਉਹ ਖੁਦ ਇਨਵੋਲਵ ਹੁੰਦੇ ਨੇ ਜਾਂ ਖੁਦ ਉਹ ਐਡਿਕਟਡ ਹੁੰਦੇ ਨੇ ਜਿਹੜੇ ਅ, ਚਾਹੇ ਉਹ ਪੁਲਿਸ ਡਿਪਾਰਟਮੈਂਟ 'ਚ ਜਾਂ ਹੋਰ ਕਿਸੇ ਸਿਵਲ ਡਿਪਾਰਟਮੈਂਟ 'ਚ ਨੇ, ਕਿ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਏਗਾ?
ਬਿਲਕੁਲ ਜੀ, ਇਸ ਦੌਰਾਨ ਜੇ ਸਾਨੂੰ ਇਹ ਪਤਾ ਲੱਗੂ ਕਿ ਪੁਲਿਸ ਅਫਸਰ ਚਾਹੇ ਕੋਈ ਛੋਟਾ, ਚਾਹੇ ਕੋਈ ਵੱਡਾ ਜਾਂ ਕੋਈ ਹੋਰ ਵਿਅਕਤੀ ਜਿਹੜਾ ਕੋਈ ਨਸ਼ਾ ਕਰਦਾ ਪਾਇਆ ਗਿਆ, ਤਾਂ ਉਹਦੇ ਖਿਲਾਫ ਵੀ ਉਹੀ ਕਾਰਵਾਈ ਹੋਊ ਜਿਹੜੀ ਆਮ ਵਿਅਕਤੀ ਦੇ ਖਿਲਾਫ ਹੁੰਦੀ ਹੈ, ਕਿਉਂਕਿ ਕਾਨੂੰਨ ਤੋਂ ਤਾਂ ਕੋਈ ਵੀ ਵੱਡਾ ਵਿਅਕਤੀ ਹੋ ਨਹੀਂ ਸਕਦਾ। ਕੋਈ ਵੀ ਵਿਅਕਤੀ, ਚਾਹੇ ਕੋਈ ਪ੍ਰਧਾਨ ਮੰਤਰੀ ਹੈ, ਚਾਹੇ ਕੋਈ ਕੋਈ ਮਿਨਿਸਟਰ ਆ, ਚਾਹੇ ਕੋਈ ਚੀਫ ਮਿਨਿਸਟਰ ਹੈ, ਕੋਈ ਵੀ ਵਿਅਕਤੀ ਆ, ਚਾਹੇ ਕੋਈ ਕਿਸੇ ਫੋਰਸ ਦਾ ਹੈਡ ਆ, ਕਾਨੂੰਨ ਤੋਂ ਕੋਈ ਵੀ ਵੱਡਾ ਨਹੀਂ ਹੈਗਾ, ਕਾਨੂੰਨ ਦੇ ਮੁਤਾਬਕ ਉਹਨੂੰ ਵੀ ਸਜ਼ਾ ਮਿਲੂਗੀ।
ਮੰਤਰੀ ਸਾਹਿਬ ਕੀ ਭਰੇ
ਸਰ, ਸਰਹੱਦੀ ਜ਼ਿਲ੍ਹਾ ਹੋਣ ਕਰਕੇ ਇੱਥੇ ਪੁਰਾਣੇ ਵੱਡੀ ਗਿਣਤੀ ਵਿੱਚ ਨੌਜਵਾਨ ਜਿਹੜੇ ਜਕੜ ਵਿੱਚ ਆਏ ਹੋਏ ਆ, ਡੀ ਐਡਿਕਸ਼ਨ ਸੈਂਟਰ ਵਿੱਚ ਇਲਾਜ ਕਰਵਾ ਰਹੇ ਆ ਔਰ ਜ਼ਿਲ੍ਹਾ ਆਪਣਾ ਤਰਨਾ ਸਰਹੱਦੀ ਜਿਹੜਾ ਹੈਗਾ, ਇਹਦੇ ਵਿੱਚ ਇਸ ਸਮੇਂ ਕੋਈ ਵੀ ਸਾਈਕੈਟ੍ਰਿਕ ਡਾਕਟਰ ਦੀ ਪੋਸਟ
ਬਿਲਕੁਲ, ਹੁਣ ਮੇਰੇ ਧਿਆਨ 'ਚ ਲਿਆਂਦਾ ਗਾ ਸੀਐਮਓ ਸਾਹਿਬ ਨੇ ਕਿ ਕੋਈ ਡਾਕਟਰ ਹੈ ਨਹੀਂ, ਮੈਂ ਬਿਲਕੁਲ ਇਹਦਾ ਲੈ ਲਿਆ। ਬੜੀ ਜਲਦੀ ਜਿਹੜਾ ਬੜੀ ਜਲਦੀ ਇਹਦਾ ਅਸੀਂ ਅਪਾਇੰਟ ਕਰ ਕਰ ਦਿਆਂਗੇ।
ਉਹ ਐਚਐਲਪੀ ਮੁਹਤਾਜ ਹੈ।
ਮੰਤਰੀ ਸਾਹਿਬ, ਕੀ ਭ੍ਰਿਸ਼ਟਾਚਾਰ ਦੇ ਖਿਲਾਫ ਵੀ ਆਖਰੀ ਹਮ- ਹਮਲਾ ਜਿਹੜਾ ਉਹ ਵੀ ਬੋਲਣਾ ਜਾਣਾ ਚਾਹੀਦਾ ਪੰਜਾਬ ਸਰਕਾਰ ਨੂੰ?
ਭ੍ਰਿਸ਼ਟਾਚਾਰ ਦੇ ਖਿਲਾਫ ਆਖਰੀ ਹਮਲਾ, ਕੱਲ੍ਹ ਤੁਸੀਂ ਸਬੂਤ ਦੇਖਿਆ ਹੋਊਗਾ ਕਿ ਜਿਹੜੇ ਭ੍ਰਿਸ਼ਟਾਚਾਰ ਨੂੰ ਬਚਾਉਣ ਦੇ ਲਈ, ਭ੍ਰਿਸ਼ਟਾਚਾਰੀ ਨੂੰ ਬਚਾਉਣ ਦੇ ਲਈ ਤਹਿਸੀਲਦਾਰ ਸਾਹਿਬਾਨ ਨੇ ਹੜਤਾਲ ਕੀਤੀ ਸੀ, ਤਾਂ ਉਹਨਾਂ ਦੇ ਖਿਲਾਫ ਤੁਰੰਤ ਹੁਕਮ ਜਾਰੀ ਕੀਤੇ ਗਏ ਨੇ। ਕੋਈ ਵੀ ਭ੍ਰਿਸ਼ਟਾਚਾਰੀ ਨੂੰ ਬਚਾਉਣ ਵਾਲਾ, ਭ੍ਰਿਸ਼ਟਾਚਾਰ ਕਰਨ ਵਾਲਾ, ਉਹ ਜੇਲ੍ਹ ਜਾਊਗਾ। Thank you ਜੀ।
ਲੋਕ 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 ਕਹਿੰਦੇ ਆ ਵੀ ਭ੍ਰਿਸ਼ਟਾਚਾਰ ਜਿਹੜਾ ਸੈਕਟਰੀਏਟ ਜਾਂ ਪੌੜੀਆਂ ਦੇ ਵਿੱਚ ਵੀ ਬੈਠਾ ਜੀ।
ਸੈਕਟਰੀਏਟ ਦੀਆਂ ਪੌੜੀਆਂ ਦੇ ਅੰਦਰ ਅਸੀਂ ਉੱਥੇ ਕੈਬਨਿਟ 'ਚ ਮੀਟਿੰਗਾਂ ਕਰਦੇ, ਸਾਨੂੰ ਤਾਂ ਕਦੇ ਮਿਲਿਆ ਨਹੀਂ। ਜੇ ਤੁਹਾਡੇ ਕੋਲ ਕੋਈ ਐਵੀਡੈਂਸ ਹੈਗਾ ਤਾਂ ਤੁਸੀਂ ਬਿਲਕੁਲ ਪ੍ਰੈਸ ਦੇ ਸਾਹਮਣੇ ਦਿਓ, ਤਾਂ ਉਹਦੇ ਖਿਲਾਫ ਕਾਰਵਾਈ ਹੋਊਗੀ।
ਸਰਕਾਰ ਨੂੰ ਤੇ ਨਸ਼ਾ ਵੀ ਤਿੰਨ ਸਾਲ ਬਾਅਦ ਫੜਿਆ ਜੀ।